ਕਿਸਾਨਾਂ ਦੇ Delhi ਵੱਲ ਮਾਰਚ ਕਾਰਨ ਸੋਨੀਪਤ ਅਤੇ Delhi ਦੀਆਂ ਸਾਰੀਆਂ ਸਰਹੱਦਾਂ ਸੀਲ ਕੀਤੇ ਜਾਣ ਨਾਲ ਲੋਕਾਂ ਨੂੰ ਬਹੁਤ ਪਰੇਸ਼ਾਨੀ ਹੋ ਰਹੀ ਹੈ ਅਤੇ ਹੁਣ Delhi ਤੋਂ ਆਉਣ ਜਾਣ ਦੇ ਲਈ ਤਿੰਨ ਲਿੰਕ ਸੜਕਾਂ ਖੋਲ੍ਹ ਦਿੱਤੀਆਂ ਗਈਆਂ ਨੇ। ਇਸ ਨਾਲ ਸਨਅਤਕਾਰਾਂ ਅਤੇ ਕਾਰੋਬਾਰੀਆਂ ਨੂੰ ਰਾਹਤ ਮਿਲੀ ਹੈ, ਕਿਉਂਕਿ ਇਸ ਤੋਂ ਪਹਿਲਾਂ ਸਾਰੀਆਂ ਹੀ ਸੜਕਾਂ ਬੰਦ ਹੋਣ ਕਾਰਨ ਕੁੰਡਲੀ ਅਤੇ ਰਾਏ ਸਨਅਤੀ ਖੇਤਰਾਂ ਦੇ ਵਿੱਚ ਸਨਅਤਕਾਰ ਆਪਣੀਆਂ ਫੈਕਟਰੀਆਂ ਦੇ ਵਿੱਚ ਨਹੀਂ ਆ ਸਕਦੇ ਸਨ। ਇਸ ਦੇ ਨਾਲ ਹੀ ਕੁੰਡਲੀ ਬਾਰਡਰ ਤੇ ਤਾਇਨਾਤ ਪੁਲਿਸ ਮੁਲਾਜ਼ਮਾਂ ਅਤੇ ਅਰਧ ਸੈਨਿਕ ਬਲਾਂ ਨੂੰ ਸ਼ਿਫਟਾਂ ਦੇ ਵਿੱਚ ਆਰਾਮ ਦਿੱਤਾ ਜਾ ਰਿਹਾ ਹੈ। ਇੱਕ ਟੁਕੜੀ ਚੌਕਸ ਰਹਿੰਦੀ ਹੈ, ਜਦਕਿ ਦੂਜੇ ਨੂੰ ਸਰਹੱਦ ਤੇ ਆਰਾਮ ਕਰਨ ਲਈ ਕਿਹਾ ਜਾਂਦਾ ਹੈ। ਸਿਪਾਹੀਆਂ ਨੇ ਨਾਸ਼ਤਾ, ਦੁਪਹਿਰ ਦਾ ਖਾਣਾ, ਰਾਤ ਦਾ ਖਾਣਾ ਵੀ ਸੜਕ ਤੇ ਬੈਠ ਕੇ ਖਾਧਾ। ਕਈ ਸਿਪਾਹੀ ਅਫਸਰ ਆਪਣੀਆਂ ਗੱਡੀਆਂ ਦੇ ਵਿੱਚ ਬੈਠ ਕੇ ਖਾਣਾ ਖਾਂਦੇ ਦਿਸੇ। ਖਾਣਾ ਖਾਣ ਤੋਂ ਬਾਅਦ ਸਿਪਾਹੀ ਆਪਣੇ ਆਪ ਬਰਤਨ ਵੀ ਸਾਫ਼ ਕਰਦੇ ਨੇ। ਉਹਨਾਂ ਨੂੰ ਹੋਟਲਾਂ ਅਤੇ ਢਾਬਿਆਂ ਤੋਂ ਖੁੱਲ੍ਹਾ ਜਾਂ ਪੈਕ ਭੋਜਨ ਪਰੋਸਿਆ ਜਾਂਦਾ ਹੈ। ਇਸ ਲਿੰਕ ਸੜਕਾਂ ਨੂੰ ਇਹ ਜਿਹੜਾ ਖੋਲ੍ਹ ਦਿੱਤਾ ਗਿਆ। ਦੱਸਦੇ ਕਿ ਕੁੰਡਲੀ ਪਿਓ ਮਨਿਆਰੀ ਤੋਂ Delhi ਵਾਇਆ ਨਰੇਲਾ ਤੇ ਸਿੰਘੂ ਪਿੰਡ, ਯਾਨੀ ਕਿ ਇਹ ਰਸਤੇ ਤੋਂ ਤੁਸੀਂ Delhi ਜਾ ਸਕਦੇ ਹੋ। ਨਾਰਾ ਨਾਹਰੀ ਵਿੱਚੋਂ ਲੰਘਦੀਆਂ ਦੋਹਰੀ ਨਹਿਰਾਂ ਵਿਚਕਾਰ ਸੜਕ ਰਾਹੀਂ ਬਵਾਨਾ ਤੋਂ Delhi, ਇਹ ਰੂਟ ਐਤਵਾਰ ਨੂੰ ਹੈ ਜਿਹੜੇ ਖੋਲ੍ਹੇ ਗਏ ਸਨ। ਵੀਵਾ ਮੀਲ, ਅਕਬਰਪੁਰ, ਬਰੋਟਾ, ਨਰੇਲਾ ਵਾਇਆ ਸਫੀਆਬਾਦ, ਨਾਹਰਾ ਨਹਾਰੀ ਤੋਂ ਲੰਬਪੁਰ ਸਰਹੰਦ ਹੈ ਜਿਹੜੀ ਰਾਹੀਂ ਨਰੇਲਾ ਪਹੁੰਚਿਆ ਜਾ ਸਕਦਾ ਹੈ। ਨੈਸ਼ਨਲ ਹਾਈਵੇ ਚੁਤਾਲੀ ਤੇ ਕੁੰਡਲੀ ਥਾਣੇ ਤੇ ਸਾਹਮਣੇ ਤੋਂ ਪਿੰਡ ਦਹਿਸਰਾ Delhi ਰਾਹੀਂ ਹੈ ਤੁਸੀਂ ਉੱਥੇ ਪਹੁੰਚ ਸਕਦੇ ਹੋ। ਸੋ ਕਿਸਾਨਾਂ ਨੂੰ ਰੋਕਣ ਦੇ ਲਈ ਪ੍ਰਬੰਧ ਵੀ ਮੁਕੰਮਲ ਕੀਤੇ ਗਏ ਸਨ। ਕਿਸਾਨਾਂ ਦੇ Delhi ਵੱਲ ਮਾਰਚ ਨੂੰ ਰੋਕਣ ਲਈ ਕੁੰਡਲੀ ਸਰਹੱਦ ਤੇ ਸੱਤ ਪੱਧਰੀ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ। ਪਹਿਲਾਂ ਬੈਰੀਕੇਡ, ਫਿਰ ਕੰਕਰੀਟ ਦੀਆਂ ਕੰਧਾਂ, ਫਿਰ ਲੋਹੇ ਦੇ ਬੈਰੀਕੇਡ, ਫਿਰ ਕੰਡਿਆਲੀ ਤਾਰ ਦੀਆਂ ਵਾੜਾਂ, ਫਿਰ ਸੜਕ ਤੇ ਵਾਹਨਾਂ ਅਤੇ ਕੰਟੇਨਰਾਂ ਦੀ ਨਾਕੇਬੰਦੀ ਕੀਤੀ ਗਈ ਹੈ। ਇਸ ਤੋਂ ਬਾਅਦ ਸੜਕ ਤੇ ਹੀ ਸੈਨਿਕਾਂ ਅਤੇ ਅਧਿਕਾਰੀਆਂ ਲਈ ਟੈਂਟ ਲਗਾ ਦਿੱਤੇ ਗਏ ਨੇ। ਸਰਹੱਦ ਤੇ ਤਿੰਨ ਹਜ਼ਾਰ ਤੋਂ ਵੱਧ Delhi ਪੁਲਿਸ ਦੇ ਜਵਾਨ ਅਤੇ ਅਰਧ ਸੈਨਿਕ ਬਲਾਂ ਦੀਆਂ ਦੋ ਕੰਪਨੀਆਂ ਤਾਇਨਾਤ ਕੀਤੀਆਂ ਗਈਆਂ ਨੇ। ਇਹਨਾਂ ਦੇ ਵਿੱਚ ਮਹਿਲਾ ਸੈਨਿਕਾਂ ਦੀ ਟੁਕੜੀ ਵੀ ਸ਼ਾਮਲ ਹੈ। ਪੈਰਾਮਿਲਟਰੀ ਅਤੇ ਪੁਲਿਸ ਮੁਲਾਜ਼ਮ ਪੂਰੀ ਚੌਕਸੀ ਦੇ ਨਾਲ ਤਾਇਨਾਤ ਨੇ। ਹੁਣ ਉਹਨਾਂ ਨੂੰ ਸ਼ਿਫਟਾਂ ਦੇ ਵਿੱਚ ਤਾਇਨਾਤ ਕੀਤਾ ਜਾ ਰਿਹਾ ਹੈ। ਸ਼ਿਫਟਾਂ ਵਿੱਚ ਹੀ ਆਰਾਮ ਦਿੱਤਾ ਜਾ ਰਿਹਾ ਹੈ। ਇੱਕ ਟੁਕੜੀ ਤਾਇਨਾਤ ਰਹਿੰਦੀ ਹੈ, ਜਦਕਿ ਦੂਜੀ ਟੁਕੜੀ ਉਸ ਵੇਲੇ ਹੈ ਜਿਹੜੀ ਆਰਾਮ ਕਰਦੀ ਹੈ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana Live.